ਔਰ ਦਲੀਲਾ ਨੇ ਉਹਦੇ ਜੀਵਨ ਦੇ ਵਿੱਚ ਪਰਮੇਸ਼ਰ ਨੂੰ ਅਲੱਗ ਕਰ ਦਿੱਤਾ। ਅੱਜ ਸਾਡੇ ਜੀਵਨ ਦੇ ਵਿੱਚ ਕੁਝ ਅਜਿਹੇ ਲੋਕ ਆ ਜਾਂਦੇ ਹਨ ਜਿਨ੍ਹਾਂ ਦੀ ਵਜ੍ਹਾ ਦੇ ਕਾਰਨ ਪਰਮੇਸ਼ਰ ਸਾਨੂੰ ਛੱਡ ਦਿੰਦੇ ਹਨ। ਕਿਉਂ? ਕਿਉਂਕਿ ਪਰਮੇਸ਼ਰ ਪਸੰਦ ਨਹੀਂ ਕਰਦੇ ਕਿ ਅਸੀਂ ਦੁਸ਼ਟਾਂ ਦੇ ਨਾਲ ਰਿਸ਼ਤਾ ਰੱਖੀਏ, ਅਸੀਂ ਪਾਪੀਆਂ ਦੇ ਰਾਹ ਦੇ ਉੱਤੇ ਚੱਲੀਏ, ਅਸੀਂ ਮਖੌਲੀਆਂ ਦੀ ਮੰਡਲੀ ਵਿੱਚ ਬਹੀਏ। ਪਰਮੇਸ਼ਰ ਨੂੰ ਇਹ ਪਸੰਦ ਨਹੀਂ। ਮੇਰੇ ਵੱਲ ਦੇਖੀਏ, ਮੇਰੇ ਮੂੰਹ 'ਚ ਵਚਨ ਹੈ ਚਰਚ। ਅੱਜ ਸਾਡੇ ਵਿੱਚੋਂ ਕਿੰਨੇ ਲੋਕ ਜਿਹੜੇ ਹਨ ਸੋਚਦੇ ਹਨ ਕਿ ਪਹਿਲਾਂ ਵੀ ਪਰਮੇਸ਼ਰ ਨੇ ਮੈਨੂੰ ਨਸ਼ੇ ਚੋਂ ਬਾਹਰ ਕੱਢਿਆ ਤੇ ਅੱਜ ਵੀ ਬਾਹਰ ਕੱਢ ਦੇਵੇਗਾ, ਪਰ ਉਸ ਤੋਂ ਬਾਅਦ ਕੀ ਹੁੰਦਾ ਹੈ? ਨਿਕਲਿਆ ਨਹੀਂ ਜਾਂਦਾ, ਉਹ ਨਸ਼ੇ ਦੇ ਕਾਰਨ ਮਰ ਜਾਂਦੇ ਹਨ। ਪਹਿਲਾਂ ਵੀ ਸੋਚਦੇ ਕਿ ਪਹਿਲਾਂ ਵੀ ਮੈਨੂੰ ਬਿਮਾਰੀ ਲੱਗੀ ਸੀ, ਪਰਮੇਸ਼ਰ ਨੇ ਕੱਢ ਦਿੱਤਾ ਹੈ, ਹੁਣ ਦੁਬਾਰਾ ਫਿਰ ਪ੍ਰਭੂ ਕੱਢ ਦੇਗਾ। ਦੁਬਾਰਾ ਪਰਮੇਸ਼ਰ ਨਹੀਂ ਕੱਢ ਪਾਉਂਦੇ। ਕਿਉਂ ਨਹੀਂ ਕੱਢ ਪਾਉਂਦੇ? ਕਿਉਂਕਿ ਅਸੀਂ ਆਪਣੇ ਪਹਿਲੀ ਚਾਲੇ ਫਿਰ ਮੁੜ ਪਏ ਹਾਂ। ਪਰਮੇਸ਼ਰ ਦਾ ਕਲਾਮ ਕਹਿੰਦਾ ਹੈ ਕਿ ਤੁਹਾਡੇ ਜੀਵਨ ਦੇ ਵਿੱਚ ਅਗਰ ਗਲਤ ਲੋਕਾਂ ਨੂੰ ਤੁਸੀਂ ਐਂਟਰੀ ਦੇ ਰਹੇ ਹੋ, ਗਲਤ ਰਾਹਾਂ ਦੇ ਉੱਤੇ ਚੱਲ ਰਹੇ ਹੋ, ਤਾਂ ਤੁਹਾਡੇ ਜੀਵਨ ਵਿੱਚੋਂ ਚਮਤਕਾਰ ਰੁਕ ਜਾਏਗਾ। ਇਸ ਜਗ੍ਹਾ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਸਮਸੂਨ ਹਜ਼ਾਰਾਂ ਨੂੰ ਮਾਰਨ ਵਾਲਾ, ਕਿਉਂਕਿ ਪਰਮੇਸ਼ਰ ਦੇ ਅੰਗ ਸੰਗ ਸੀ, ਇਹਨੇ ਵਿਚਾਰ ਕੀਤਾ ਕਿ ਮੇਰੇ ਅੰਦਰ ਉਹੀ ਜ਼ੋਰ ਹੈ। ਉਹ ਉੱਠਿਆ ਔਰ ਜਾ ਕੇ ਫਲਿਸਤੀਆਂ ਦੇ ਨਾਲ ਲੜਨ ਵਾਸਤੇ ਲਲਕਾਰਿਆ, ਪਰ ਉਹਨੂੰ ਪਤਾ ਹੀ ਨਹੀਂ ਸੀ ਕਿ ਪਰਮੇਸ਼ਰ ਹੁਣ ਉਹਦੇ ਅੰਗ ਤੇ ਸੰਗ ਨਹੀਂ ਹੈ, ਪਰਮੇਸ਼ਰ ਉਹਦੇ ਨਾਲ ਨਹੀਂ ਹੈ। ਬਾਈਬਲ ਬਿਆਨ ਕਰਦੀ ਸਮਸੂਨ ਦੀਆਂ ਅੱਖਾਂ ਬਿੰਨੀਆਂ ਗਈਆਂ, ਇੱਕ ਕੁੱਤੇ ਦੀ ਤਰ੍ਹਾਂ ਬੰਨ੍ਹ ਕੇ ਉਹਨੂੰ ਖੜਿਆ ਗਿਆ। ਅੱਜ ਮੈਂ ਤੁਹਾਨੂੰ ਵੰਗਾਰਦਾ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਤੁਸੀਂ ਪਰਮੇਸ਼ਰ ਦੀ ਪ੍ਰਜਾ ਹੋ। ਯਿਸੂ ਮਸੀਹ ਨੇ ਸਾਡੇ ਲਈ ਬਹੁਤ ਵੱਡਾ ਮੁੱਲ ਦਿੱਤਾ ਹੈ। ਤੁਹਾਡੇ ਸੰਤਾਂ ਨੇ ਤੁਹਾਨੂੰ ਇੱਥੋਂ ਤੱਕ ਪਹੁੰਚਾਉਣ ਵਾਸਤੇ ਬਹੁਤ ਵੱਡਾ ਮੁੱਲ ਦਿੱਤਾ ਹੈ। ਤੁਸੀਂ ਐਵੇਂ ਨਹੀਂ ਇੱਥੋਂ ਤੱਕ ਪਹੁੰਚੇ, ਬੜਾ ਮੁੱਲ ਦੇ ਕੇ ਤੁਹਾਨੂੰ ਇੱਥੋਂ ਤੱਕ ਲਿਆਂਦਾ ਗਿਆ ਹੈ। ਇਸ ਲਈ ਪਰਮੇਸ਼ਰ ਦਾ ਕਲਾਮ ਕੀ ਕਹਿ ਰਿਹਾ ਹੈ? ਅਗਰ ਤੁਸੀਂ ਚਾਹੁੰਦੇ ਜੀਵਨ 'ਚ ਸਫਲ ਹੋਣਾ, ਕਿ ਹਰੇਕ ਕੰਮ 'ਚ ਸਫਲ ਹੋਈਏ, ਹਰੇਕ ਕੰਮ 'ਚ ਉੱਨਤੀ ਕਰੀਏ, ਹਰੇਕ ਕੰਮ 'ਚ ਸਾਡਾ ਛੁਟਕਾਰਾ ਹੋਵੇ, ਹਰੇਕ ਕੰਮ ਦੇ ਵਿੱਚ ਸਾਨੂੰ ਬਰਕਤ ਮਿਲੇ, ਤਾਂ ਧਿਆਨ ਰੱਖੋ ਕਿ ਕੁਝ ਅਜਿਹੇ ਲੋਕਾਂ ਤੋਂ ਦੂਰ ਰਹੋ ਜੋ ਪਰਮੇਸ਼ਰ ਨੂੰ ਪਸੰਦ ਨਹੀਂ ਹੈ। ਇਹਦੇ ਵਿੱਚ ਹੀ ਸਾਡਾ ਭਲਾ ਹੈ, ਇਹਦੇ ਵਿੱਚ ਹੀ ਸਾਡਾ ਛੁਟਕਾਰਾ ਹੈ। ਫਿਰ ਪਰਮੇਸ਼ਰ ਜਦੋਂ ਸਾਡੇ ਅੰਗ ਸੰਗ ਹੋਣਗੇ ਤਾਂ ਤੁਸੀਂ ਉੱਨਤੀ ਤਰੱਕੀ ਕਰੋਗੇ, ਤੁਸੀਂ ਆਪਣੇ ਘਰ ਬੂਹੇ ਬਣਾਓਗੇ, ਤੁਸੀਂ ਆਪਣੇ ਬਾਲ ਬੱਚਿਆਂ ਦਾ ਸੁੱਖ ਪਾਓਗੇ, ਤੁਸੀਂ ਆਪਣੇ ਜੀਵਨ ਸਾਥੀ ਦਾ ਸੁੱਖ ਪਾਓਗੇ, ਤੁਸੀਂ ਆਪਣੀ ਚੰਗੀ ਸਿਹਤ ਦਾ ਸੁੱਖ ਪਾਓਗੇ, ਤੁਹਾਡੇ ਘਰ ਦੇ ਵਿੱਚ ਆਸ਼ੀਰਵਾਦ ਹੋਵੇਗਾ, ਤੁਹਾਡੇ ਜੀਵਨ ਉੱਤੇ ਪਰਮੇਸ਼ਰ ਦਾ ਅਨੁਗ੍ਰਹਿ ਹੋਵੇਗਾ, ਤੁਸੀਂ ਦੂਸਰਿਆਂ ਲਈ ਬਰਕਤ ਦਾ ਕਾਰਨ ਹੋਵੋਗੇ। ਸ਼ੈਤਾਨ ਤੁਹਾਡਾ ਕੁਝ ਵਿਗਾੜ ਨਹੀਂ ਪਾਏਗਾ, ਕਿਉਂਕਿ ਯਹੋਵਾ ਪਰਮੇਸ਼ਰ ਤੁਹਾਡੇ ਅੰਗ ਤੇ ਸੰਗ ਰਹੇਗਾ।